ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਵੇਂ ਬਣਾ ਰਹੇ ਹਾਂ ਆਪਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਿਕਾਊ ਆ ਗਈ ਪਹਿਲਾ ਸੂਆ ਜਿਹਨੇ ਸੂਣਾਗਾ ਤੇ ਮੂੰਹੋਂ ਦੇਖੀ ਨਹੀਂ ਮੇਰੇ ਖਿਆਲ ਨਾਲ ਚਾਰ ਦੰਦ ਹੋਊਗੀ ਬਾਕੀ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਆ ਕੇ ਦੇਖ ਸਕਦੇ ਹੋ ਆਹ ਦੀ ਫੁੱਲ ਤਸੱਲੀ ਕਰ ਸਕਦੇ ਹੋ ਕਰਦ-ਕਾਰਦ ਦੇ ਵਿੱਚ ਚੰਗੀ ਆ ਸੰਭੀ ਬਲੀ ਵੀ ਚੰਗੀ ਆ ਸੋਹਣੀ ਝੋਟੀ ਆ ਗਈ ਬਾਕੀ ਠੰਡੀ ਸੀਲ ਆ ਸਿੰਘ-ਸੁੰਗ ਬਹੁਤ ਵਧੀਆ ਆ ਗਈ ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਜਿਹਨੂੰ ਵੀ ਪਸੰਦ ਆਉਂਦੀ ਹੈ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੁਸੀਂ ਆਪ ਦੀ ਪੂਰ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਵਜੋਟੀ ਤੋੜ ਕੇ ਦਿਖਾਵਾਂਗੇ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਰਪਿੰਦਰ ਸਿੰਘ ਪੈਂਦਾ ਆ ਕਪਰਾ ਜਿਹੜਾ ਖੰਡਾ ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ ਤੇ ਆਪਣੇ ਘਰ ਦੀ ਹੀ ਆਏ ਹਨ ਇਹ ਹਾਂਜੀ ਆਪਣੇ ਘਰ ਦੀ ਪਾਲੀ ਹੈ ਠੀਕ ਹੈ ਜੀ ਤੇ ਪਹਿਲੇ ਸੋਈ ਸੁਣਾਏ ਨੇ ਪਹਿਲੇ ਸੋਈ ਸੁਣਾ ਠੀਕ ਹੈ ਤੇ ਦੰਦੋਂ ਕਿਵੇਂ ਆ ਗਈ ਦੰਦੋਂ ਤਾਂ ਦੇਖੀ ਚਾਉਗੀ ਹੋ ਦੇਖੀ ਨਹੀਂ ਉਹ ਮੇਰੇ ਕੋਲ ਚਾਰ ਦੰਦ ਹੋ ਸਕਦੀ ਆ ਹਨ ਤੇ ਬਾਕੀ ਅਗਲਾ ਆ ਕੇ ਦੇਖ ਸਕਦਾ ਹਨ ਠੀਕ ਹੈ ਤੇ ਕਿੰਨੇ ਦਿਨ ਕੱਢਦੀ ਆ ਇਹ ਦਿਨ ਲਾਇਉ ਦਾ 10 12ਾਂ 10 12 ਦਿਨ ਅਜੇ ਦਿਨ ਪੂਰੇ ਹੋਂ ਚ ਰਹਿੰਦੇ ਆ ਨਾ ਤੇ ਬਾਕੀ ਕੁਝ ਕਈ ਵਾਰੀ ਕੋਈ ਉੱਤੇ ਵੀ ਲਿਆ ਸਕਦੀ ਆ ਹਨਾ ਠੀਕ ਆ ਵੀ ਯਾਨੀ 10 12 ਦਿਨ ਤਹ ਅਜ ਪਏ ਹੀ ਆਗੇ ਠੀਕ ਆ ਤੇ ਬਾਕੀ ਉ ਕਿਵੇਂ ਆ ਕੀ ਵੈਸੇ ਦੇਖਣ ਨੂੰ ਠੰਡੀ ਸੀ ਲੱਗਦੀ ਆ ਨਾ ਵਧੀਆ ਉਹ ਤਾਂ ਵਧੀਆ ਹੱਥ ਹੱਥ ਫਰਾਂਉਂਦੀ ਆ ਜੀ ਠੀਕ ਆ ਉਹ ਪਹਿਲਾਂ ਦੇ ਹਿਸਾਬ ਦੇ ਠੀਕ ਆਗੀ ਹਨਾ ਤੇ ਆਪਾਂ ਰੇਟ ਕਿੰਨਾ ਰੱਖਦੇ ਆ ਤਾਂ ਬਈ ਰੇਟ ਤਾਂ ਫੋਰ ਸਹੀ ਕਰਦਾ ਰੇਟ ਘੁੰਦੇ ਹੋ ਜਾਊਗਾ ਠੀਕ ਆ ਤੇ ਜਿਹੜਾ ਇਹਦੇ ਸੀਮਨ ਲੱਗਿਆਗਾ ਉਹ ਕਿਹੜਾ ਲੱਗਿਆ ਕੁਝ ਵਾਦਾ ਬਈ ਸਾਲਾਂ ਦਾ ਵੀਰਾਂਵਾਲੀ ਦਾ ਜੀ ਆ ਦੇ ਇਹ ਵੀ ਸੀ ਵੀਰਾਂਵਾਲੀ ਵਾਲਿਆਂ ਦਾ ਲੱਗਿਆ ਵਾ ਹੈਗਾ ਸਟਰਾ ਠੀਕ ਹੈ ਲੋ ਵੀ ਦੋਸਤੋ ABC ਵੀਰਾਂਵਾਲੀ ਵਾਲਿਆਂ ਦਾ ਸੀਮਨ ਲੱਗਿਆ ਵਾਗਾ ਤੇ ਸ਼ਾਇਦ ਤੁਹਾਨੂੰ ਇੱਥੋਂ ਦਿਸਦਾ ਹੋਵੇ ਘੱਟ ਦੀਂਦਾ ਹੋਊਗਾ ਸਮਰਾਟ ABC ਵੀਰਾਂਵਾਲੀ ਵਾਲਿਆਂ ਦਾ ਉਸ ਬੋਲ ਦਾ ਸੀਮਨ ਲੱਗਿਆ ਵਾ ਬਾਕੀ ਸਾਰੇ ਬੋਲ ਚੰਗੇ ਆਗੇ ਤੇ ਚੰਗਾ ਹੀ ਸੀਮਨ ਲੱਗਿਆ ਵਾ ਤੇ ਬਾਈ ਖੋਲ ਦੇ ਇਹਨੂੰ ਗੇੜਾ ਦਵਾ ਦੇ। ਲੋ ਵੀ ਦੋਸਤੋ ਡਿਟੇਲ ਤਕਰੀਬਨ ਆਪਾਂ ਲੈਤੀ ਆ ਤੁਹਾਨੂੰ। ਤੇ ਹੁਣ ਆਪਾਂ ਤੋੜ ਕੇ ਦਿਖਾਉਨੇ ਆ। ਤੇ ਨੰਬਰ ਜੱਲੀ ਜਾਂਦਾ ਤੁਸੀਂ ਆਪਦੀ ਫੋਟ ਤਸਵੀਰ ਕਰਕੇ ਖਰੀਦ ਸਕਦੇ ਹੋਗੇ। ਫੇਸ ਦੀ ਕੁਆਲਿਟੀ, ਸਿੰਘਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਉਹ ਠੰਡੀ ਸੀਲ ਆ ਵੈਸੇ ਉਪਰੇ ਤੋਂ ਥੋੜਾ ਜਿਹਾ ਗੇਹਰੀ ਪਸੂ ਢਲ ਜਾਂਦਾਗਾ। ਤੇ ਬਾਕੀ ਚੰਗੀ ਆ ਵੀ। ਸਿੰਘ-ਸੁੰਗ ਬਹੁਤ ਸੋਹਣੇ ਆ। ਸਾਂਭੀ ਬੜੀ ਵੀ ਬਹੁਤ ਚੰਗੀ ਆ। ਕਿਸੇ ਵਕਤੋਂ ਕੋਈ ਲੱਸੀ ਨਹੀਂ ਹੈਗੀਗੀ। ਤੇ ਆਰਡਰ ਇਹਨੇ ਬਣਾਉਣਾ ਸਟਾਰਟ ਕਰਤਾਗਾ ਹਜੇ ਕਾਫੀ ਦਿਨ ਪਏ ਹੈਗੇ ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰ ਲੂਗੀ ਤੇ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ ਤੇ ਥਣ ਵੀ ਚੰਗੇ ਹੈਗੇ ਬੈਕ ਸਾਈਡ ਤੋਂ ਤੁਸੀਂ ਪੇਚਪੂੜੇ ਦੀ ਕੁਆਲਿਟੀ ਦੇਖ ਸਕਦੇ ਹੋ ਚੌੜੀ ਬਹੁਤ ਆਗੀ ਤੇ ਬਾਕੀ ਹੱਡਾਂ ਤਰ੍ਹਾਂ ਦੀ ਮਜ਼ਬੂਤ ਆਗੀ ਪੂਰੀ ਸਾਰੇ ਪੱਖਾਂ ਤੋਂ ਚੰਗੀ ਆਗੀ ਸਾਫ ਸੁਥਰੀ ਆਗੀ ਤੇ ਸਿੰਘ ਬਹੁਤ ਵਧੀਆ ਆਗੀ ਕੁੰਡੇ ਸਿੰਘ ਆ ਜਮਾ ਬਾਕੀ ਠੰਡੀ ਸੀਲ ਆਗੀ ਤੇ ਉਪਰੇ ਦਾ ਵੈਸੇ ਹੋ ਜਾਂਦਾ ਮਾੜਾ ਮੋਟਾ ਬਾਕੀ ਸਾਰੇ ਪੱਖਾਂ ਤੋਂ ਚੰਗੀ ਹੈ ਬਾਕੀ ਤਸੱਲੀ ਤੁਸੀਂ ਕਰਨੀ ਹੈ ਥਾਣ ਤੁਹਾਨੂੰ ਦਿਖਾ ਦਿੰਨੇ ਆਪਾਂ ਥਾਣ ਬਹੁਤ ਵਧੀਆ ਹੈ ਤੇ ਬਾਕੀ ਸਮੀ ਵੀ ਬਹੁਤ ਚੰਗੀ ਹੈਗੀ ਤੇ ਜੀ ਨੂੰ ਵੀ ਪਸੰਦ ਆਉਂਦੀ ਆ ਤੇ ਨੰਬਰ ਚੱਲੀ ਜਾਂਦਾ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤਾਈਂ ਜਾਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ